ਇਹਨਾਂ ਨੇ ਧੋਖਾ ਕਰ ਰਹੇ ਆ, ਪਰਚੇ ਨਜਾਇਜ਼ ਕੱਟੇ ਗਏ ਸਾਡੇ। ਹਾਂਜੀ।
ਇਹ ਉਹ ਪਰਚੇ ਦੀ ਤਾਂ ਗੱਲ ਹੋਈ ਸੀਗੀ ਇਸ ਤਰ੍ਹਾਂ ਕਰਕੇ ਉਹਨਾਂ ਦੀ ਕੋਈ ਬੱਚੇ ਦੀ ਡੈਥ ਹੋਈ ਸੀਗੀ, ਉਹਦੇ ਕਰਕੇ ਪਰਚਾ ਕੱਟਿਆ ਗਿਆ।
ਉਹ ਸਾਡੇ ਤੇ ਨਜਾਇਜ਼ ਬਣਦਾ ਸਾਡੇ ਟੱਬਰ। ਹਾਂ, ਵਿੱਚ ਸਾਡੇ ਨੌਵਾਂ ਦੇ ਨਾਂ ਆਉਂਦੇ ਪਏ ਆ। ਹਾਂਜੀ, ਸਾਡੇ ਬੱਚਿਆਂ ਦੇ ਵੀ ਆਉਂਦੇ ਪਏ ਆ, ਸਾਡੇ ਬੇਟੀਆਂ ਦੇ ਵੀ ਆਉਂਦੇ ਪਏ ਆ।
ਤੇ ਆਹ ਜਿਹੜੀ ਤੁਸੀਂ ਲਾਸ਼ ਰੱਖੀ ਹੈ ਮਾਤਾ ਦੀ, ਡੈਥ ਕਿਵੇਂ ਹੋਈ ਹੈ?
ਇਹ ਡੈਥ ਹੋਈ ਆ ਟੈਨਸ਼ਨ ਨਾਲ। ਜਦੋਂ ਇਹਨੂੰ ਪਤਾ ਲੱਗ ਗਿਆ ਮੇਰੇ ਸਾਰੇ ਪਰਿਵਾਰ ਤੇ ਕੱਟੇ ਗਏ ਪਰਚੇ, ਇਹਨੇ ਨਾਲ ਦੀ ਨਾਲ ਹੌਕਾ ਖਿੱਚ ਲਿਆ। ਅਸੀਂ ਫੜਨ ਚ ਇਹਨੂੰ ਹੋ ਗਈਆਂ, ਪਰ ਸਾਡੇ ਤੋਂ ਸੂਤਰ ਨਹੀਂ ਆਇਆ ਕੰਮ।
ਕੀ ਲੱਗਦੇ ਸੀਗੇ ਜਿਹੜੇ ਮ੍ਰਿਤਕ?
ਮੇਰੀ ਸੱਸ ਜੀ।
ਕਿੰਨੀ ਉਮਰ ਕਿੰਨੀ ਹੈ ਉਹਨਾਂ ਦੀ?
70 ਸਾਲ ਦੀ।
ਕੀ ਮੰਗ ਕੀ ਕਰਦੇ ਹੋ ਤੁਸੀਂ, ਅੱਜ ਬੈਠੇ ਹੋ ਧਰਨਾ ਲਾਇਆ ਹੋਇਆ?
ਅਸੀਂ ਧਰਨੇ ਤੇ ਮੰਗ ਕਰਦੇ ਹਾਂ ਵੀ ਸਾਡੇ ਬੱਚਿਆਂ ਦਾ ਇਨਸਾਫ ਹੀ ਆਵੇ ਜ਼ਰੂਰ। ਧਰਨਾ ਅਸੀਂ ਤੇ ਇਸ ਕਰਨ ਨੂੰ ਲਾਇਆ। ਹਾਂ, ਜਿਹੜੇ ਪਰਚੇ ਝੂਠੇ ਬਣੇ ਆ, ਉਹਨਾਂ ਵਾਸਤੇ ਲਾਇਆ, ਸਾਡੇ ਪਰਚਾ ਨਾ ਹੋ ਜਾਵੇ। ਹਾਂ।
ਠੀਕ।
ਉਹਦੇ ਨਾਲ, ਉਹਨਾਂ ਨਾਲ ਹੋਈ ਸੀ। ਸਾਡੇ ਬੰਦੇ ਨੂੰ ਘਰੇ ਸੱਟਾਂ ਲਾ ਕੇ ਛੱਡ ਗਏ ਰਾਤ, ਤੇ ਅਸੀਂ ਕੁਛ ਵੀ ਨਾ ਕੀਤਾ, ਚੁੱਪ ਕਰਕੇ ਬਹਿ ਗਏ ਤੇ ਐਂਬੂਲੈਂਸਾਂ ਗੱਡੀਆਂ ਸਾਡੀਆਂ ਮੋੜ ਆਈਆਂ ਤੇ ਇਹਨਾਂ ਨੇ ਵੀ ਸਾਡੀ ਭਲਾ ਮਾਨਸੀ ਦਾ ਫਾਇਦਾ ਠਾ ਲਿਆ। ਤੇ ਫਿਰ ਇਹਨਾਂ ਸਾਡੀ ਮਾਤਾ ਨੂੰ ਗਾਲਾਂ ਗੂਲਾਂ ਕੱਢੀਆਂ ਤੇ ਕਹਿੰਦੀ ਰਹੀ ਵੀ ਇਹਨਾਂ ਨੂੰ ਘਿਓ ਖਵਾ ਕੇ ਆਪਦੇ ਮੁੰਡਿਆਂ ਨੂੰ ਮੇਰੇ ਗਲ ਪਵਾਵੀਂ ਜੇ ਪਵਾਉਣਾ ਤਾਂ। ਤੇ ਇੱਕ ਦਿਨ ਸਾਡਾ ਉਹ ਆਪ ਆਇਆ ਤੇ ਉਹਦੇ ਇਹ ਗਲ ਪੈ ਗਏ ਪੱਕੀ ਬੈਠਕ ਤੇ, ਉਹਨੂੰ ਇਹਨਾਂ ਟਾਲਿਆ। ਫਿਰ ਪੁੱਤਾਂ ਤੋਂ ਨਹੀਂ ਬਰਦਾਸ਼ਤ ਹੁੰਦਾ, ਪਿਓ ਜਿਹੜਾ ਮਰਜ਼ੀ ਹੋਵੇ।
ਤੁਹਾਡਾ ਕੀ ਨਾਮ ਹੈ ਜੀ?
ਜਸਵੀਰ ਕੌਰ।
ਤੁਹਾਡੇ ਕੀ ਲੱਗਦੇ ਸੀਗੇ?
ਇਹ ਮੇਰੀ ਸੱਸ ਆ ਜੀ।
ਅੱਛਾ, ਸੱਸ ਆ, ਜਿਹੜੇ ਐਕਸਪਾਇਰ ਹੋਏ ਆ ਤੁਹਾਡੇ ਸੱਸ ਆ?
ਹਾਂਜੀ।
ਠੀਕ ਹੈ।
ਹੁਣ ਇਹਨਾਂ ਸਾਡੇ ਝੂਠੇ ਪਰਚੇ ਪਾ ਤੇ ਨਿੱਕੇ ਨਿੱਕੇ ਬੱਚਿਆਂ ਦੇ, ਸਾਡੇ ਸੱਤਾਂ ਅੱਠਾਂ ਦੇ ਪਰਚੇ ਪਵਾਏ ਹੋਏ ਸਾਡੇ ਤੇ। ਇਹ ਸਾਡੇ ਝੂਠੇ ਆ, ਜਾਂ ਤਾਂ ਸਾਡੇ ਵੀ ਉਹਨਾਂ ਦੇ ਬਰਾਬਰ ਪਰਚੇ ਹੋਣੇ ਚਾਹੀਦੇ ਜਾਂ ਸਾਡੇ ਵੀ ਕੱਟਣੇ ਚਾਹੀਦੇ।
ਠੀਕ ਹੈ ਜੀ। ਤੇ ਇਨਸਾਫ ਲਈ ਇੱਥੇ ਤੁਸੀਂ ਧਰਨਾ ਲਾਇਆ ਜੀ?
ਇਨਸਾਫ ਵਾਸਤੇ ਧਰਨਾ ਲਾਇਆ, ਸਾਨੂੰ ਇਨਸਾਫ ਦਿਵਾਇਆ ਜਾਵੇ।
ਓਕੇ, ਧੰਨਵਾਦ।
ਦੀ ਮਾਤਾ ਹੈ, ਇਹ ਟੈਨਸ਼ਨ ਲੈ ਕੇ ਪੈ ਗਈ। ਕੱਲ ਜਦੋਂ ਇਹਨੂੰ ਪਤਾ ਲੱਗਿਆ ਵੀ ਆਹ ਕੁਝ ਹੋ ਗਿਆ ਹੈ, ਮਾਤਾ ਦੀਆਂ ਰਿਪੋਰਟਾਂ ਕਰਾਈਆਂ ਮੁਕਤਸਰ ਤੋਂ, ਮੁਕਤਸਰ ਤੋਂ ਦਵਾਈ ਚੱਲਦੀ ਸੀ, ਰਿਪੋਰਟਾਂ ਪਈਆਂ ਸਾਡੇ ਕੋਲ। ਮਾਤਾ ਦੇ ਦਿਮਾਗੀ ਟੈਨਸ਼ਨ ਆ ਗਈ ਤੇ ਮਾਤਾ ਕੱਲ ਪੂਰੇ ਹੋ ਗਏ 6 ਵਜੇ। ਆ ਇਹਨਾਂ ਦਾ ਮਸਲਾ, ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਬਲਕਾਰ ਸਿੰਘ ਦੇ ਪਰਿਵਾਰ ਨਾਲ। ਨਿੱਕਾ ਸਿੰਘ ਤੇ ਬਲਕਾਰ ਸਿੰਘ ਸਰਾਵਾਂ ਵਾਲਾ ਬਹੁਤ ਧੱਕਾ ਕਰੀ ਜਾਂਦੇ ਨੇ ਤੇ ਇਹ ਜਿਹੜਾ ਬਲਕਾਰ ਸਿੰਘ ਜਾਮਣੀਆਂ, ਇਹਨਾਂ ਨਾਲ ਧੱਕਾ ਹੋ ਰਿਹਾ ਹੈ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਤੇ ਬਿਲਕੁਲ ਝੂਠਾ ਪਰਚਾ ਪਾਇਆ ਗਿਆ ਹੈ, ਉਹ ਪਰਚਾ ਕੈਂਸਲ ਕੀਤਾ ਜਾਵੇ। ਹੁਣ ਸਾਡੀ
ਇਹ ਲੇਡੀ ਹੈ ਸੁਖਵਿੰਦਰ ਕੌਰ, ਪਤਨੀ ਬਲਕਾਰ ਸਿੰਘ, ਕੰਧਵਾਲੇ ਹਾਜ਼ਰ ਖਾਂ ਦੀ ਹੈ। ਜੀ। ਇਹਨਾਂ ਦਾ ਕੋਈ ਪਹਿਲਾਂ ਵੀ ਇੱਕ ਆਪਸ ਵਿੱਚ ਦੋਨਾਂ ਪਾਰਟੀਆਂ ਦਾ ਕੋਈ ਲੜਾਈ ਝਗੜੇ ਸੰਬੰਧ ਵਿੱਚ ਦੂਸਰੀ ਪਾਰਟੀ ਨੇ ਵੀ ਇਹਨਾਂ ਤੇ ਪਰਚਾ ਦਰਜ ਕਰਵਾਇਆ।
ਜੀ।
ਇਹ ਲੇਡੀ ਦੀ ਡੈਥ ਹੋ ਗਈ ਹੈ। ਇਹਨਾਂ ਨੇ ਜੋ ਇਹਨਾਂ ਦੀ ਬਣਦੀ ਕਾਰਵਾਈ, ਸਾਨੂੰ ਜੋ ਵੀ ਬਿਆਨ ਲਿਖਾਉਣਗੇ, ਉਸ ਮੁਤਾਬਕ ਇਹਦੀ ਕਾਰਵਾਈ ਕੀਤੀ ਜਾਏ।
ਉਹਨਾਂ ਦਾ ਕਹਿਣਾ ਜੀ ਅਸੀਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਉਹ ਤੇ ਕੋਈ ਕਾਰਵਾਈ ਨਹੀਂ ਹੋਈ।
ਉਸ ਸੰਬੰਧੀ ਤੇ ਇਹਨਾਂ ਦਾ ਪਹਿਲਾਂ ਪਿੰਡ ਦੇ ਆਪਸ ਵਿੱਚ ਪੰਚਾਇਤੀ ਤੌਰ ਤੇ ਰਾਜੀਨਾਮਾ ਵੀ ਹੋਇਆ।